ਅਡਾਗੀਓ ਪੀ, ਠੀਕ ਆ, ਉਹਦੀ ਵਹਿੜ ਆ, ਬਹੁਤ ਜ਼ਿਆਦਾ ਇਹ ਵੱਡੀ ਵਹਿੜ ਆ, ABS ਦੇ ਐਵਰੈਸਟ ਦੀ ਆ। ਤੇ ਇਹ ਹਜੇ ਇਹਦਾ ਪਿਆ ਮਹੀਨੇ ਤੋਂ ਉੱਤੇ ਪਿਆ ਏ। ਸੈਕਸਡ ਸੀਮਨ ਲਾਉਣ ਦਾ ਮਕਸਦ ਇਹ ਆ ਬਾਈ, ਨਾਲੇ ਤਾਂ ਫਾਰਮ ਦੇ ਵਿੱਚ ਵਾਧਾ ਹੁੰਦਾ, ਪਹਿਲਣ ਵਹਿੜ ਦੇ ਬਈ ਇਹ ਸੂਣ ਦੇ ਵਿੱਚ ਕੋਈ ਜ਼ਿਆਦਾ ਤਕਲੀਫ ਨਹੀਂ ਆਉਂਦੀ ਊਂ ਤਾਂ। ਜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਸੀਜ਼ਨ ਦਾ ਪਹਿਲਾ ਕਾਫ ਜਿਹੜਾ ਉਹ ਆ ਗਿਆ ਵਾ, ਤੇ ਆਇਆ ਮੇਰੇ ਪਿੰਡ ਹੀ ਆ, ਤੇ ਮੇਰੇ ਬੇਲੀ ਆ ਕਾਲਾ, ਕਾਲਾ ਡੇਅਰੀ ਫਾਰਮ ਆ, ਤੇ ਉਹ ਖੜਾ ਵਾ, ਇਹਦੇ ਘਰੇ ਆਇਆ ਵਾ। ਤੇ ਸੈਕਸਡ ਸੀਮਨ ਲੱਗਿਆ ਸੀ ਆ ਆਪਣਾ ਚੇਲਾ ਹੈਪੀ, ਤੇ ਸੈਕਸਡ ਸੀਮਨ ਲਾਇਆ ਸੀਗਾ ਬਾਈ। ਮੈਂ ਕਿਹਾ ਚੱਲ ਵਲੌਗ ਬਣਾ ਲਈਏ ਤੇ ਨਾਲੇ ਤੁਹਾਨੂੰ ਆਪਾਂ ਬਣਾ ਵਿਖਾ ਦਿੰਦੇ ਆ ਆਪਾਂ ਬੱਚਾ। ਸੈਕਸਡ ਸੀਮਨ ਲਾਇਆ ਸੀ ਥਾਨੋਸ ਦਾ, ਜਿਹੜਾ 44 33 ਦਾ ਸੀਮਨ ਆ। ਤੇ ਵਹਿੜ ਵੀ ਤੁਹਾਨੂੰ ਆਪਾਂ ਵਿਖਾ ਦਿੰਦੇ ਆ, pdfa ਦੇ ਸੀਮਨ ਦੀ ਵਹਿੜ ਆ ਬਾਈ, pdfa ਦੇ ਕੇਨ ਬੁੱਲ ਦੀ ਵਹਿੜ ਆ ਇਹ, ਠੀਕ ਆ। ਇਹ ਮੇਰੇ ਹਿਸਾਬ ਨਾਲ 2 ਮਹੀਨੇ 2 ਸਾਲਾਂ ਤੋਂ ਪਹਿਲਾਂ ਪਹਿਲਾਂ ਸੂਪੀ ਆ। ਤੇ ਜਿਹੜਾ ਇਹਦੇ ਆਪਾਂ ਸੀਮਨ ਲਾਇਆ ਸੀਗਾ, ਇਹ ਸੀਗਾ ਥਾਨੋਸ ਦਾ ਸੈਕਸਡ ਸੀਮਨ, ਜਿਹੜਾ ਜਰਮਨ ਤੋਂ ਇੰਪੋਰਟ ਹੋਇਆ। 19,548 ਲੀਟਰ ਸ਼ਾਇਦ ਇਹਦਾ ਦੁੱਧ ਦਾ ਰਿਕਾਰਡ ਆ। ਤੇ ਵਧੀਆ ਲੈਣ ਆ, ਘੱਟ ਪ੍ਰਾਈਜ਼ ਵਾਲੇ ਸੀਮਨਾਂ ਦੇ ਵਿੱਚ ਵਧੀਆ ਸੈਕਸਡ ਸੀਮਨ ਲਾਇਆ ਸੀਗਾ ਬਾਈ ਆਪਾਂ। ਆਪਾਂ ਨੂੰ ਐਂ ਸੀ ਵੈੜ ਦੀ ਵੀ ਉਮਰ 2 ਸਾਲਾਂ ਤੋਂ ਘੱਟ ਹੀ ਸੀਗੀ। ਸੈਕਸਡ ਸੀਮਨ ਲਾਉਣ ਦਾ ਮਕਸਦ ਇਹ ਆ ਬਾਈ, ਨਾਲੇ ਤਾਂ ਫਾਰਮ ਦੇ ਵਿੱਚ ਵਾਧਾ ਹੁੰਦਾ, ਤੇ ਦੂਜਾ ਜਿਵੇਂ ਇਹ ਪਹਿਲਣ ਵਹਿੜ ਆ, ਠੀਕ ਆ, ਪਹਿਲਣ ਵਹਿੜ ਦੇ ਬਈ ਇਹ ਸੂਣ ਦੇ ਵਿੱਚ ਕੋਈ ਜ਼ਿਆਦਾ ਤਕਲੀਫ ਨਹੀਂ ਆਉਂਦੀ। ਊਂ ਤਾਂ ਇਹ 15 ਕੁ ਦਿਨ ਪਹਿਲਾਂ ਸੂਪੀ ਆ, ਤੇ ਚਲੋ ਚੰਗਾ ਹੀ ਹੋਇਆ, ਤੇ ਨਾਲੇ ਤਾਂ ਔਖੀ ਨਹੀਂ ਹੋਈ ਤੇ ਨਾਲੇ ਭਾਲ ਭੁੱਲ ਨਹੀਂ ਪਈ। ਤੇ ਹੁੰਦਾ ਤਾਂ ਜਾਣੀ ਇਹ ਚੀਜ਼ ਤਾਂ ਮਾੜੀ ਆ, ਪਰ ਇਹ ਪਹਿਲਣ ਵਹਿੜ ਲਈ ਫਾਇਦੇ ਦੀ ਚੀਜ਼ ਆ। ਦੁੱਧ ਤੇ ਤਾਂ ਇਹਨੇ ਬਾਅਦ ਚੋਂ ਆ ਹੀ ਜਾਣਾ ਹੁੰਦਾ ਫੀਡ ਫੂਡ ਪਾ ਕੇ ਬਾਅਦ ਦੇ ਵਿੱਚ। ਤੇ ਇਹ ਚੀਜ਼ ਆ, ਇਹ ਵਹਿੜ ਚੈੱਕ ਕਰ ਲਓ ਬਈ, ਬਹੁਤ ਜ਼ਿਆਦਾ ਵਧੀਆ, ਜਿਵੇਂ ਦੀ ਉਹਦੇ 'ਚ ਵਿਖਾਈ ਗਈ ਆ, ਜਿਵੇਂ ਦੇ ਇਹਦੇ ਬੱਚੇ ਆਉਂਦੇ ਆ, ਬਿਲਕੁਲ ਉਵੇਂ ਦੀ ਵਹਿੜ ਆ, ਬਹੁਤ ਜ਼ਿਆਦਾ ਟਾਈਟ ਅਡਰ ਦੀ ਆ। ਤੇ ਬਾਕੀ ਸਾਨੂੰ ਤਾਂ ਬਹੁਤ ਘੈਂਟ ਲੱਗੀ ਆ। ਬਾਕੀਆਂ ਦੇ ਵੀ ਜਿਹੜੀਆਂ ਪਹਿਲਣ ਵਹਿੜਾਂ ਬਈ, ਉਹਨਾਂ ਦੇ ਆਪਣਾ ਸੈਕਸਡ ਸੀਮਨ ਹੀ ਇਹਦੇ ਲੱਗਿਆ ਹੋਇਆ ਵਾ, ਨੌਨ ਸੈਕਸਡ ਵੀ ਵਿੱਚੋਂ ਵਿੱਚੋਂ ਲਾਇਆ ਹੋਇਆ ਵਾ ਕਈ ਵਹਿੜਾਂ ਦੇ, ਜਿਵੇਂ ਆਹ ਐਵਰੈਸਟ ਦੀ ਵਹਿੜ ਆ, ਠੀਕ ਆ, ABS ਦੇ ਐਵਰੈਸਟ ਦੀ ਆ। ਤੇ ਇਹ ਹਜੇ ਇਹਦਾ ਪਿਆ ਮਹੀਨੇ ਤੋਂ ਉੱਤੇ ਪਿਆ ਏ, ਤੇ ਇਹ ਤੁਸੀਂ ਵੇਖ ਲਓ, ਪੂਰੀ ਘੈਂਟ ਬਣੂਗੀ ਮਹੀਨੇ ਤੋਂ ਉੱਤੇ। ਇਹ ਆਹ ਹੈਗੀ ਆ ਜਿਹੜਾ pdfa ਦਾ ਹੀ ਸੀਮਨ ਅਡਾਗੀਓ ਪੀ, ਠੀਕ ਆ, ਉਹਦੀ ਵਹਿੜ ਆ, ਬਹੁਤ ਜ਼ਿਆਦਾ ਇਹ ਵੱਡੀ ਵਹਿੜ ਆ, ਠੀਕ ਆ। ਇਹ ਵੀ ਜਾਣੀ ਪੂਰੀ ਪੂਰੀ ਜਾਣੀ ਘੈਂਟ ਬਣੂਗੀ, ਪੂਰੀ ਵੱਡੀ ਵੱਛੀ ਆ, ਠੀਕ ਆ। ਤੇ ਇਹ ਥੋੜੀ ਜਿਹੀ ਵੱਡੀ ਕਰਕੇ ਸਮੇਂ ਇਹ ਟਾਈਮ ਸਹੀ ਲਿਆਉਂਦੇ ਲਿਆਉਂਦੇ ਤੇ ਪੂਰੀ ਵੱਡੀ ਕਰਕੇ ਤਿਆਰ ਕੀਤੀ ਸੀਗੀ। ਬਾਕੀ ਹੋਰ ਵੀ ਪਸ਼ੂ ਆ, ਜਦੋਂ ਇਹ ਸੂਣਗੇ ਤੇ ਤੁਹਾਨੂੰ ਸਾਰੇ ਵਿਖਾਏ ਜਾਣਗੇ ਪਸ਼ੂ। ਹਾਂਜੀ, ਬਾਕੀ ਬਈ ਆਪਾਂ ਤੁਹਾਨੂੰ ਹੋਰ ਵੀ result ਵਿਖਾਵਾਂਗੇ, ਜਿਵੇਂ ਜਿਵੇਂ ਸੂਣਗੀਆਂ ਇਹ ਵੀ ਵਿਖਾਵਾਂਗੇ, ਹੋਰ ਲੋਕਾਂ ਦੇ ਵੀ ਜਿਨ੍ਹਾਂ ਜਿਨ੍ਹਾਂ ਦੇ ਆਪਣੇ ਸੀਮਨ ਭਰੇ ਆ, ਤੇ ਹੋਰ ਫਾਰਮ ਵੀ ਆਪਣੇ ਬਹੁਤ ਤਿਆਰ ਕਰਾਏ ਹੋਏ ਆ, ਤੇ ਸਾਰਿਆਂ ਦੇ ਤੁਹਾਨੂੰ ਬੱਚੇ ਵਿਖਾਵਾਂਗੇ ਐਤਕੀ ਸੀਜ਼ਨ 'ਚ ਸਾਰੇ। ਤੇ ਬਾਕੀ ਜੁੜੇ ਰਹੋ ਆਪਣੀਆਂ ਵੀਡੀਓਆਂ ਦੇ ਨਾਲ, ਵੇਂਹਦੇ ਰਹੋ ਵੀਡੀਓ ਸਾਰੀਆਂ। ਤੇ ਬਾਕੀ ਜੇ ਕਿਸੇ ਨੇ ਸੀਮਨ ਭਰਾਉਣਾ ਹੁੰਦਾ ਤੇ ਆਪਣੇ ਨਾਲ ਕੰਟੈਕਟ ਜ਼ਰੂਰ ਕਰ ਲਿਆ ਕਰੋ, ਤਕਰੀਬਨ ਸਾਰਾ ਸੀਮਨ ਆਪਣੇ ਕੋਲ ਹੁੰਦਾ ਏ। ਨੰਬਰ ਆਪਣਾ 7889191093 ਆ ਬਾਈ, ਜਦੋਂ ਮਰਜ਼ੀ ਤੁਸੀਂ ਫੋਨ ਕਰ ਸਕਦੇ ਆ ਤੇ ਸੀਮਨ ਭਰਵਾ ਸਕਦੇ ਆ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ।